ਕਪੂਰਥਲਾ ਮੁਹੱਲਾ ਇਲਾਕੇ ਦੇ ਵਿੱਚ ਵੱਖ-ਵੱਖ ਥਾਵਾਂ ਤੇ ਬੰਦ ਪਈ ਸੀਵਰੇਜ ਸਿਸਟਮ ਕਾਰਨ ਇਲਾਕੇ ਦੇ ਲੋਕ ਗਰੀਬੀ ਦੀ ਜ਼ਿੰਦਗੀ ਜਿਉਣ ਦੇ ਲਈ ਮਜਬੂਰ ਨਜ਼ਰ ਆ ਰਹੇ ਨੇ। ਦੂਸਰੇ ਪਾਸੇ ਨਗਰ ਨਿਗਮ ਕਪੂਰਥਲਾ ਦੇ ਕੋਲ ਬੰਦ ਪਈ ਸੀਵਰੇਜ ਸਿਸਟਮ ਨੂੰ ਖੋਲ੍ਹਣ ਦੇ ਲਈ ਆਪਣੀ ਮਸ਼ੀਨਰੀ ਹੈ, ਪਰ ਉਹ ਵੀ ਖਰਾਬ ਪਿਆ ਹੈ। ਕਪੂਰਥਲਾ ਗਲੀ ਮੁਹੱਲਾ ਖੇਤਰ ਦੇ ਵੱਖ-ਵੱਖ ਵਾਰਡਾਂ ਦੇ ਵਿੱਚ ਸੀਵਰੇਜ ਸਿਸਟਮ ਬੰਦ ਹੋਣ ਕਾਰਨ ਸੀਵਰੇਜ ਦਾ ਗੰਦਾ ਪਾਣੀ ਲੋਕਾਂ ਦੇ ਘਰਾਂ ਦੇ ਬਾਹਰ ਅਤੇ ਅੰਦਰ ਪਹੁੰਚ ਰਿਹਾ ਹੈ। ਬੰਦ ਪਏ ਸੀਵਰੇਜ ਦਾ ਗੰਦਾ ਪਾਣੀ ਖੜਾ ਹੋਣ ਕਾਰਨ ਗੰਦਗੀ ਫੈਲ ਰਹੀ ਹੈ। ਇਸੇ ਦੌਰਾਨ ਲੋਕਾਂ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ। ਸੋ ਹਾਲਾਂਕਿ ਲੋਕਾਂ ਦੇ ਵੱਲੋਂ ਵੀ ਆਪਣਾ ਇਸੇ ਦੌਰਾਨ ਦੁੱਖੜਾ ਸੁਣਾਇਆ ਗਿਆ। ਕੀ ਕੁਝ ਕਿਹਾ ਗਿਆ, ਸੋ ਆਓ ਸੁਣਦੇ ਹਾਂ ਉਹਨਾਂ ਦੇ ਜ਼ੁਬਾਨੀ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਸੁਮਨ ਆ ਜੀ।
ਹਾਂਜੀ, ਕਿਹੜਾ ਮਹੱਲਾ ਵਾ?
ਸੁਦਰ ਡਾਕਟਰ ਸਾਦਰ ਗਲੀ।
ਹਾਂਜੀ, ਕੀ ਮੁਸ਼ਕਲ ਕੀ ਆ ਰਹੀ ਹੈ?
ਦੇਖੋ, ਸਾਡੇ ਮੋਹਰੇ ਦੇਖੋ ਕਿੰਨਾ ਗੰਦ ਵਾ। ਅਸੀਂ ਰੋਟੀ ਖਾਣੀ ਵੀ ਸਾਡੀ ਤੰਗ ਹੋਈ ਹੋਈ ਆ। ਕੱਲ ਨੂੰ ਸਾਡੀਆਂ ਕੰਧਾਂ ਟੱਟ ਗਈਆਂ, ਫੇਰ ਕੌਣ ਜ਼ਿੰਮੇਦਾਰ ਆ? ਸਾਨੂੰ ਦੇਣਗੇ ਬਣਾ ਕੇ ਨਵੀਆਂ ਕੰਧਾਂ ਕਿ ਨਹੀਂ?
ਨਹੀਂ, ਕਿੰਨੇ ਟਾਈਮ ਤੋਂ ਮੁਸ਼ਕਲ ਆ ਰਹੀ ਹੈ?
ਇਹ ਕਾਫੀ ਟਾਈਮ ਤੋਂ ਹੀ ਹੋ ਗਈ ਆ।
ਤੇ ਇਸ ਸੰਬੰਧੀ ਕੋਈ ਕੰਪਲੇਂਟ?
ਕੀਤੀ ਆ, ਅਸੀਂ ਕਈ ਵਾਰੀ ਕੀਤੀ ਆ, ਕੋਈ ਹੱਲ ਨਹੀਂ ਹੋਇਆ। ਇਹ ਕਦੋਂ ਹੱਲ ਹੋਏਗਾ? ਕਿ ਜਦੋਂ ਸਾਡੀਆਂ ਕੰਧਾਂ ਥੱਲੇ ਡਿੱਗ ਜਾਣਗੀਆਂ ਉਦੋਂ ਹੱਲ ਹੋਏਗਾ? ਸਾਡੇ ਬੱਚੇ ਥੱਲੇ ਆਣਗੇ ਫੇਰ ਹੱਲ ਹੋਏਗਾ?
ਆਪਣੇ ਐਮਸੀ ਨੂੰ ਕਿਹਾ ਤੁਸੀਂ?
ਅਸੀਂ ਐਮਸੀ ਨੂੰ ਵੀ ਕਿਹਾ ਵਾ, ਕੋਈ ਹੱਲ ਨਹੀਂ ਹੋਇਆ ਵੀ।
ਉਹ ਆਏ ਸੀਗੇ।
ਸਾਡੇ ਸੀਗੇ, ਆਏ ਸੀਗੇ, ਹੁਣ ਉਹਨਾਂ ਨੇ ਵੀ ਕੁਝ ਕਿਹਾ ਵਾ ਕਿ ਹੱਲ ਕਰੋ ਇਹਦਾ, ਤੇ ਕੋਈ ਹੱਲ ਨਹੀਂ ਹੁੰਦਾ ਪਿਆ ਇਸ ਟਾਈਮ ਤੇ।
ਤਾਂ ਤੁਸੀਂ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ?
ਅਸੀਂ ਕਹਿੰਦੇ ਆ ਕਿ ਸਾਰਾ ਮਹੱਲਾ ਸਾਡਾ ਸਹੀ ਹੋਣਾ ਚਾਹੀਦਾ, ਸਾਫ਼ ਸੁਥਰਾ ਹੋਣਾ ਚਾਹੀਦਾ, ਕੋਈ ਬਿਮਾਰੀ ਨਹੀਂ ਹੋਣੀ ਚਾਹੀਦੀ ਸਾਨੂੰ। ਇਹ ਤੋਂ ਹੀ ਬਿਮਾਰੀਆਂ ਅੰਦਰ ਹੋਣੀਆਂ, ਸਾਨੂੰ ਲੱਗਣੀਆਂ ਵਾ।
ਅਭੀ ਜੀ, ਕੀ ਮਾਮਲਾ ਸੀ ਜਿਹਨੂੰ ਲੈ ਕੇ ਅੱਜ ਮਹੱਲਾ ਡਾਕਟਰ ਸਾਦਕ ਅਲੀ ਤੁਸੀਂ ਖੜੇ ਆ, ਤੇ ਕੀ ਸਾਰਾ ਕੀ ਮਾਮਲਾ ਕੀ ਹੈ ਅੱਜ?
ਡਾਕਟਰ ਸਾਹਿਬ।
ਦੇਖੋ ਜੀ, ਤੁਸੀਂ ਸਾਰੇ ਜਾਣਦੇ ਆ ਕਿਉਂਕਿ ਮੈਂ ਹਲਕੇ ਦੇ ਲੋਕਾਂ ਦਾ ਸੇਵਾਦਾਰ ਹਾਂ। ਮੇਰੀ ਹਮੇਸ਼ਾ ਤੋਂ ਇਹ ਕੋਸ਼ਿਸ਼ ਰਹੀ ਆ ਕਿ ਕਪੂਰਥਲੇ ਹਲਕੇ ਜਿੱਥੇ ਜਿੱਥੇ ਸਾਡੇ ਮਾਤਾਵਾਂ ਨੂੰ, ਸਾਡੇ ਵੀਰਾਂ ਨੂੰ ਜਾਂ ਹਲਕੇ ਦੇ ਕਿਸੇ ਇੱਕ ਵਿਅਕਤੀ ਨੂੰ ਕੋਈ ਪਰੇਸ਼ਾਨੀ ਆਉਂਦੀ, ਉਹਦੀ ਪਹੁੰਚ ਜਿਹੜੀ ਆ ਮੇਰੇ ਤੱਕ ਆਉਂਦੀ ਹੈ ਤੇ ਉਹਨੂੰ ਮੈਂ ਕੋਸ਼ਿਸ਼ ਕਰਦਾ ਕਿ ਉਹਨੂੰ ਹੱਲ ਕਰਾਵਾਂ। ਡਾਕਟਰ ਸਾਦਿਕ ਅਲੀ ਮੁਹੱਲਾ ਜਿਹੜਾ ਓਪੋਜ਼ਿਟ ਸਿਟੀ ਥਾਣਾ, ਬੜਾ ਪੁਰਾਣਾ ਮੁਹੱਲਾ। ਇੱਥੇ ਬੜੇ ਬੜੇ ਲੋਕ, ਚੰਗੇ ਚੰਗੇ ਬੰਦੇ ਇੱਥੇ ਜਿਹੜੇ ਆ ਡਾਕਟਰ ਸਾਦਿਕ ਅਲੀ ਮੁਹੱਲੇ 'ਚ ਰਹਿ ਕੇ ਵਧੀਆ ਵਧੀਆ ਜਿਹੜੇ ਆ ਅਧਿਕਾਰੀ ਬਣ ਚੁੱਕੇ ਆ। ਤੇ ਇਸ ਮੁਹੱਲੇ ਦੇ ਵਿੱਚ ਅੱਜ ਇੰਨੇ ਬੁਰੇ ਹਾਲਾਤ ਆ। ਕਿਉਂ ਹਾਲਾਤ ਇੰਨੇ ਮਾੜੇ ਆ? ਅੱਜ ਵੀ ਜਿਹੜਾ ਕਪੂਰਥਲਾ ਕਾਰਪੋਰੇਸ਼ਨ ਬਣਨ ਤੋਂ ਬਾਅਦ ਲੋਕਾਂ ਨੂੰ ਉਲਝਾਇਆ ਕਾਹ 'ਚ ਪਿਆ? ਸੀਵਰੇਜ, ਲਾਈਟਾਂ ਤੇ ਪਾਣੀ ਦੇ ਵਿੱਚ। ਲੋਕ ਇਸ ਤੋਂ ਉੱਪਰ ਉੱਠ ਹੀ ਨਹੀਂ ਪਾ ਰਹੇ। ਇੱਕ ਪਾਸੇ ਕਮਿਸ਼ਨਰ ਸਾਹਿਬ, ਜਦੋਂ ਆ ਕਾਰਪੋਰੇਸ਼ਨ ਬਣੀ ਸੀ, ਉਸ ਤੋਂ ਬਾਅਦ ਕਮਿਸ਼ਨਰ ਸਾਹਿਬ ਨਵੇਂ ਆਏ। ਦੂਜੇ ਪਾਸੇ rana gurjit singh ਜਿਹੜੇ ਇੱਥੋਂ ਦੇ ਐਮਐਲਏ ਆ, ਉਹਨਾਂ ਨੇ ਲੋਕਾਂ ਨੂੰ ਕਿਹਾ ਸੀ ਕਿ ਤੁਹਾਨੂੰ ਇਹ ਗਿਫਟ ਦੇ ਰਹੇ ਹਾਂ ਕਪੂਰਥਲੇ ਨੂੰ। ਮੈਨੂੰ ਲੱਗਦਾ ਗਿਫਟ ਤੇ ਕੀ ਮਿਲਣਾ ਹੈ ਕਪੂਰਥਲੇ ਨੂੰ। ਅੱਜ ਲੋਕ ਇਹਨੂੰ ਸ਼ਰਾਪ ਮਹਿਸੂਸ ਕਰਦੇ ਪਏ ਆ ਜਿਹੜੀ ਕਾਰਪੋਰੇਸ਼ਨ ਬਣੀ ਆ, ਤੇ ਲੋਕ ਇੰਨੇ ਅੱਜ ਆਪਣੇ ਆਪ ਨੂੰ ਠੱਗਿਆ ਮਹਿਸੂਸ ਕਰ ਰਹੇ ਆ। ਇਹ ਉਹ ਲੋਕ ਆ ਜਿਹੜੇ ਸਮੇਂ-ਸਮੇਂ ਤੇ ਆਪਣੇ ਟੈਕਸਿਸ ਭਰਦੇ ਆ, ਘਰਾਂ ਦੇ ਵਿੱਚ ਸੀਵਰੇਜ ਦੇ, ਪ੍ਰੋਪਰਟੀ ਦੇ ਤਰ੍ਹਾਂ ਤਰ੍ਹਾਂ ਦੇ ਟੈਕਸ ਜਿਹੜੇ ਤਾਂ ਥੋਪੇ ਜਾਂਦੇ ਆ, ਉਹ ਭਰੇ ਜਾਂਦੇ ਆ। ਤੇ ਦੂਜੇ ਪਾਸੇ ਇੰਨੇ ਮਾੜੇ ਹਾਲਾਤ ਦੇ ਵਿੱਚ, ਇੰਨੇ ਸੀਵਰੇਜ ਜਾਮ ਦੇ ਵਿੱਚ, ਜਿੱਥੇ ਕਿ ਪਿਛਲੇ ਦਿਨੀ ਆਪਾਂ ਜਾਣਦੇ ਹਾਂ ਡੇਂਗੂ ਦੀ ਬਿਮਾਰੀਆਂ ਚੱਲਦੀਆਂ ਸੀ, ਥਾਂ ਥਾਂ ਤੇ ਇੰਨਾ ਗੰਦਾ ਪਾਣੀ ਜਮ੍ਹਾਂ ਹੋਇਆ ਪਿਆ। ਇੱਥੋਂ ਲੋਕਾਂ ਦੇ ਬੱਚਿਆਂ ਦੇ ਜਾਣਾ, ਸਾਡੇ ਬਜ਼ੁਰਗ ਖੜੇ ਆ, ਉਹਨਾਂ ਲਈ ਜਾਣਾ ਇੰਨਾ ਔਖਾ ਹੋਇਆ ਪਿਆ। ਤੇ ਕਾਰਪੋਰੇਸ਼ਨ ਢੰਡੋਰਾ ਕੀ ਪਿੱਟਦੀ ਆ ਕਿ ਕਪੂਰਥਲੇ 'ਚ ਹਰ ਪੱਖੋਂ ਜਿਹੜਾ ਵਿਕਾਸ ਹੋ ਰਿਹਾ, ਵਿਕਾਸ ਤੇ ਕਿਤੇ ਨਹੀਂ ਹੋ ਰਿਹਾ, ਸਿਰਫ ਵਿਨਾਸ਼ ਹੋ ਰਿਹਾ ਤੇ ਉਹਦੀ ਜਿੰਦੀ ਜਾਗਦੀ ਤਸਵੀਰ ਤੁਹਾਡੇ ਮੀਡੀਆ ਦਾ ਦੇ ਸਾਹਮਣੇ ਦਿਖਾਈ ਜਾ ਰਹੀ ਆ। ਸੋ ਮੇਰੀ ਕਮਿਸ਼ਨਰ ਸਾਹਿਬ, ਜਿਹੜੇ ਮੇਅਰ ਆ, deputy mayor, senior deputy mayor, ਠੰਡ ਬਹੁਤ ਵਾ, ਸਾਨੂੰ ਸਾਰਿਆਂ ਨੂੰ ਪਤਾ, ਪਰ ਲੋਕਾਂ ਨੂੰ ਖੱਜਲ ਨਾ ਕਰੋ, ਲੋਕਾਂ ਦੀ ਬਾਂਹ ਫੜੋ। ਜੇ ਤੁਹਾਡੀਆਂ ਵੀਹ ਵੀਹ ਹਜ਼ਾਰ ਤਨਖਾਹਾਂ ਲਾਈਆਂ, ਪੰਜਾਹ ਪੰਜਾਹ ਐਮ ਸੀ ਬਣ ਗਏ, ਤੇ ਲੋਕਾਂ ਦੇ ਨਾਲ ਤਸ਼ੱਦਦ ਨਾ ਕਰੋ। ਵੋਟਾਂ ਇਹ ਨਹੀਂ ਹੈਗੀਆਂ ਕਿ ਅੱਜ ਤੁਸੀਂ ਲੈ ਲਈਆਂ ਤੇ ਵੋਟਾਂ ਆਉਣੀਆਂ ਹੀ ਨਹੀਂ। ਪੰਜ ਸਾਲ ਬਾਅਦ ਜਾਂ ਦੋ ਸਾਲ ਬਾਅਦ ਜਾਂ ਤਿੰਨ ਸਾਲ ਬਾਅਦ ਐਮ ਪੀ, ਐਮ ਐਲ ਏ, ਐਮ ਸੀ ਦੀਆਂ ਵੋਟਾਂ ਆਉਂਦੀਆਂ ਹੀ ਰਹਿੰਦੀਆਂ। ਉਹ ਹਾਲ ਨਾ ਹੋਵੇ ਕਿ ਜੋ ਤੁਸੀਂ ਵੋਟਾਂ ਮੰਗਣ ਆਓ ਹੱਥ ਜੋੜ ਕੇ, ਤੇ ਲੋਕ ਇੰਨੇ ਅੱਕੇ ਸਤੇ ਆ, ਤੁਹਾਡੇ ਕੁੜਤੇ ਪਜਾਮੇ ਲੀਰੋ ਲੀਰ ਕਰਨ 'ਚ ਟਾਈਮ ਨਹੀਂ ਲਾਉਣਗੇ। ਸੋ ਲੋਕਾਂ ਦੀ ਆਵਾਜ਼ ਨੂੰ ਇੰਨਾ ਨਾ ਦਬਾਓ ਕਿ ਉਹਨਾਂ ਦਾ ਡਰ ਹੀ ਖਤਮ ਹੋ ਜਾਵੇ। ਸੋ ਲੋਕਾਂ ਦੇ ਮਸਲੇ, ਜਿਹੜੀ ਬੁਨਿਆਦੀ ਸਹੂਲਤਾਂ, ਉਹਨਾਂ ਨੂੰ ਹੱਲ ਕਰਾਓ, ਕਿਉਂਕਿ ਸਾਡੇ ਵਿੱਚ ਅੱਜ ਮੁਕੇਸ਼ ਕਸ਼ਯਪ ਜੀ, ਜਿਨ੍ਹਾਂ ਨੇ ਆਪਣੇ ਸੱਦੇ ਤੇ ਮੈਨੂੰ ਬੁਲਾਇਆ ਸੀ, ਨੀਰਜ ਜੀ ਜੋ ਇੱਥੋਂ ਇਲੈਕਸ਼ਨ ਲੜ ਚੁੱਕੇ ਨੇ, ਰਿੰਕੂ ਜੀ ਜੋ ਮੁਹੱਲੇ ਦੀ ਜੋ ਵੀ ਪਰੇਸ਼ਾਨੀ ਹੁੰਦੀ ਉਹਦੇ ਲਈ ਹਮੇਸ਼ਾ ਤਤਪਰ ਰਹਿੰਦੇ ਆ। ਇਹ ਸਾਰੇ ਉਹ ਲੋਕ ਆ ਜਿਨ੍ਹਾਂ ਨੂੰ ਆਪਣੇ ਆਲੇ ਦੁਆਲੇ ਦੀ ਪੀੜ ਵਾ। ਸੋ ਲੋਕਾਂ ਦੀਆਂ ਮੁਸ਼ਕਲਾਂ ਹੱਲ ਕਰਾਓ, ਲੋਕਾਂ ਨੂੰ ਸੀਵਰੇਜ ਤੋਂ, ਗੰਦਗੀ ਤੋਂ ਨਿਜਾਤ ਦਿਵਾਓ।
ਮੁਕੇਸ਼ ਜੀ, ਕੀ ਸਮੱਸਿਆ ਸੀ ਜਿਹਨੂੰ ਲੈ ਕੇ ਅੱਜ ਇਕੱਠੇ ਹੋਏ ਆ?
ਅੱਜ ਦੇਖੋ ਜੀ, ਅਸੀਂ ਵਾਰਡ ਨੰਬਰ ਪੱਚੀ ਵਿੱਚ ਸਾਰੇ ਮਹੱਲਾ ਨਿਵਾਸੀ, ਮੇਰਾ ਵੱਡਾ ਭਰਾ ਅਭੀ ਰਾਜਪੂਤ ਜੀ ਨੂੰ ਇਸ ਵਾਸਤੇ ਸੱਦਿਆ ਵਾ ਵੀ ਇਹਦਾ ਕੋਈ ਆਪਾਂ ਹੱਲ ਕਰੀਏ, ਵੀ ਬੜੇ ਕਾਫੀ ਟਾਈਮ ਤੋਂ ਇਸ ਮਹੱਲੇ ਦਾ ਨਾ ਸੁਧਾਰ ਨਹੀਂ ਹੋ ਰਿਹਾ ਵਾ। ਗੰਦਗੀ, ਬੁਰਾ ਹਾਲ ਆ, ਨਾਲੀਆਂ ਦੇ ਵਿੱਚ ਕੋਈ ਕਰਮਚਾਰੀ ਨਹੀਂ ਆ ਰਿਹਾ ਵਾ ਤੇ ਬਿਮਾਰੀਆਂ ਦਾ ਜਿਹੜਾ ਵੱਧਦਾ ਜਾ ਰਿਹਾ ਹੈਗਾ ਵਾ। ਗਾਂਹ ਤੁਹਾਨੂੰ ਪਤਾ ਵਾ ਡੇਂਗੂ ਆ, ਠੰਡ ਦਾ ਮੌਸਮ ਚੱਲ ਰਿਹਾ ਵਾ, ਵੀ ਕਈ ਤਰ੍ਹਾਂ ਦੀ ਇੱਥੇ ਸੁਣਵਾਈ ਨਹੀਂ ਹੁੰਦੀ ਪਈ ਹੈ। ਵੀ ਵੀ ਅੱਜ ਮਜਬੂਰਨ ਸਾਨੂੰ ਸਾਡਾ ਵੱਡਾ ਵੀਰ ਵਾ, ਟਾਈਮ ਟਾਈਮ ਤੇ ਸਾਡੇ ਨਾਲ ਖੜੇ ਹੋਣ ਵਾਲੇ ਭਾਈ ਨੇ ਅਭੀ ਰਾਜਪੂਤ ਦੀ, ਹੁਣ ਉਹਨਾਂ ਦੇ ਨਾਲ ਮਹੱਲਾ ਨਿਵਾਸੀ ਰਿੰਕੂ ਭੰਡਾਰੀ ਜੀ ਆ, ਸਾਡੇ ਆਪਣੇ ਨੀਰਜ ਸ਼ਰਮਾ ਜੀ ਆਏ ਨੇ, ਬਾਕੀ ਸਾਰੇ ਭੈਣ ਜੀਆਂ ਨਾਲ ਖੜੀ ਆ।
ਪਾਸੀ ਸਾਹਿਬ, ਪਾਸੀ ਸਾਹਿਬ ਸਿੰਘ।
ਵੀ ਬੜਾ ਰੋਸ ਹੈਗਾ ਅੱਜ ਇਸ ਮਹੱਲੇ ਦੇ ਵਿੱਚ, ਵੀ ਬੁਰਾ ਹਾਲ ਹੋਇਆ ਪਿਆ, ਕਿਸੇ ਤਰ੍ਹਾਂ ਦੀ ਸੁਣਵਾਈ ਨਹੀਂ ਹੁੰਦੀ ਪਈ ਹੈ।
ਜੇ ਆਪਾਂ ਗੱਲ ਕਰੀਏ ਮੁਕੇਸ਼ ਜੀ, ਜਿਹੜੇ ਕਿ ਕੌਂਸਲਰ congress ਦੇ ਆ, ਮੇਅਰ congress ਦੀ ਹੈ, ਤਾਂ ਤੁਹਾਡੀ ਵਾਰਡ ਦਾ ਵੀ ਜਿਹੜੇ ਕਿ ਇਹ ਵਾਰਡ ਦੇ ਵੀ ਕੌਂਸਲਰ ਕਾਂਗਰਸੀ ਹੈ, ਤਾਂ ਫੇਰ ਵੀ ਕੰਮ ਨਾ ਹੋਵੇ ਤਾਂ ਕਿੱਦਾਂ ਦੇ ਦੇ ਇਹਦੀ?
ਦੇਖੋ, ਫਿਰ ਤੋਂ ਬੜੀ ਮਾੜੀ ਗੱਲ ਆ ਨਾ। ਦੇਖੋ, ਬਵੰਜਾ ਐਮ ਸੀ ਆ, ਬਵੰਜਾ ਵਾਰਡਾਂ ਦੇ ਵਿੱਚ ਪੰਜਾਹ ਐਮ ਸੀ ਆ ਜੀ, ਹਨਾ।
ਪੰਜਾਹ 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 ਐਮ ਸੀ।
ਉਸ ਤੋਂ ਬਾਅਦ ਵੀ ਸਰਕਾਰ ਹੋ- ਹੁੰਦੇ ਸਾਰ ਵੀ M L A Rana Gurjit Singh Congress ਦਾ ਵਿਧਾਇਕ ਨੇ, ਵੀ ਕਈ ਤਰ੍ਹਾਂ ਦੀ ਸੁਣਵਾਈ ਨਹੀਂ ਹੁੰਦੀ ਪਈ ਆ, ਤਾਂ ਬਹੁਤ ਨਿੰਦਾਯੋਗ ਵਾ ਵੀ ਪੰਜਾਹ ਐਮ ਸੀ ਦੇ ਬਾਵਜੂਦ ਵੀ ਦੇਖੋ ਮਹੱਲੇ ਦੇ ਵਿੱਚ ਕੋਈ ਸੁਧਾਰ ਨਹੀਂ ਹੋ ਰਿਹਾ ਵਾ। ਵੀ ਆਪਾਂ ਵੋਟਾਂ ਦਾ ਕੀ ਆਪਾਂ ਸੀਮਿਤ ਹੈਗੇ ਨੇ। ਵੀ ਦੇਖੋ, ਮਹੱਲੇ ਵਿੱਚ ਵਧੀਆ ਫੈਮਿਲੀ ਸੇ ਰਹਿ ਰਹੀ ਆ ਵਾ, ਬੱਚੇ ਖੇਡਦੇ ਆ। ਹੁਣ ਦੇਖੋ ਬੁਰਾ ਹਾਲ ਆ, ਸਾਰੇ ਬੱਚੇ ਆਪਣੇ ਆਪਣੇ ਕਮਰੇ ਵਿੱਚ ਬੰਦ ਪਏ ਨੇ। ਜੇ ਗੰਦਗੀ ਦੇ ਵਿੱਚ ਬੱਚੇ ਖੇਲੂਗੇ ਤਾਂ ਬਿਮਾਰੀ ਆਪਣੇ ਪੈਰਾਂ ਦੇ ਨਾਲ ਅੰਦਰ ਹੀ ਜਾਣੀ ਆ। ਵੀ ਆਪਣੀ ਬੇਨਤੀ ਆਈ ਮੈਂ ਕਰਦਾ, ਮੈਂ ਜ਼ਿਲ੍ਹਾ ਪ੍ਰਧਾਨ ਹਾਂ ਸ਼ਿਵ ਸੈਨਾ ਦਾ, ਵੀ ਬੇਨਤੀ ਹੈ ਵਾ ਭਾਈ ਜੋ ਵੀ ਇਹਨਾਂ ਦੀ ਸਮੱਸਿਆ ਵਾ ਉਹ ਜਲਦ ਤੋਂ ਜਲਦ ਹੱਲ ਕੀਤੀ ਜਾਵੇ ਜੀ।